ਕਹਿਣਾ ਚਾਹੁੰਦੇ ਅੱਜ ਰੇਲ ਰੋਕਾ?
ਮੈਂ ਪਲਵਿੰਦਰ ਸਿੰਘ ਮਾਹਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਸਾਡੇ ਵੱਲੋਂ ਮਾਨਾਵਾਲਾ ਸਟੇਸ਼ਨ ਜਿਹੜਾ ਉਹਦਾ ਰੇਲ ਦਾ ਇੱਥੇ ਚੱਕਾ ਜਾਮ ਕੀਤਾ ਗਿਆ। ਸੰਯੁਕਤ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਅੱਜ ਕਾਲ ਸੀ ਸਾਰੇ ਭਾਰਤ ਦੇ ਵਿੱਚ, ਜੋ ਲਖੀਮਪੁਰ ਖੀਰੀ ਦੇ ਵਿੱਚ ਸਾਡੇ ਕਿਸਾਨਾਂ ਨੂੰ ਗ- ਸਿੱਧੀਆਂ ਗੱਡੀਆਂ ਚੜ੍ਹਾ ਕੇ ਸ਼ਹੀਦ ਕੀਤਾ ਗਿਆ ਇੱਕ ਪੱਤਰਕਾਰ ਵੀਰ ਨੂੰ। ਅੱਜ ਸਾਰੇ ਭਾਰਤ ਦੇ ਵਿੱਚ ਰੋਸ ਮੁਜ਼ਾਹਰਾ ਹੋ ਰਿਹਾ ਟ੍ਰੇਨ ਰੋਕ ਕੇ। ਜਿਹੜੇ ਲੋਕਾਂ ਨੂੰ ਐ ਵਹਿਮ ਵੀ ਵੀ ਆਹ ਜਿਹੜਾ ਕੋਰਟਾਂ ਤੋਂ ਜਾਂ ਇੱਥੋਂ ਤੁਸੀਂ ਇਨਸਾਫ ਲੈ ਲਓ। ਅੱਜ ਇੱਕੀ ਦੀ ਘਟਨਾ ਵਾ ਤੇ ਚੌਵੀ 'ਚ ਆਪਾਂ ਪਹੁੰਚ ਚੁੱਕੇ ਆ, ਹਜੇ ਤੱਕ ਇਨਸਾਫ ਨਹੀਂ ਦਿੱਤਾ ਗਿਆ। ਉਹਦੇ ਮ- ਟਹਿਣੀ ਮਿਸ਼ਰੇ ਦੇ ਮੁੰਡੇ ਨੂੰ ਬੇਲ ਤੱਕ ਦਿੱਤੀ ਗਈ ਆ। ਇਸ ਕਰਕੇ ਕਿ ਦੋ ਕਾਨੂੰਨ ਕੰਮ ਕਰਦੇ ਆ, ਗਰੀਬਾਂ ਲਈ ਹੋਰ, ਅਮੀਰਾਂ ਲਈ ਹੋਰ। ਅੱਜ ਸਾਰੇ ਭਾਰਤ 'ਚ ਟ੍ਰੇਨਾਂ ਰੁਕੀਆਂ ਵਾ, ਹੁਣ ਸਰਕਾਰ ਮਜਬੂਰ ਹੋਊ ਉਹਨਾਂ ਤੇ ਕਾਰਵਾਈ ਕਰਨ ਨੂੰ। ਇਸੇ ਕਰਕੇ ਕਹਿੰਦੇ ਆ ਵੀ ਕੋਈ ਵੋਟਾਂ ਵਾਲੇ ਇਹ ਮਸਲੇ ਹੱਲ ਨਹੀਂ ਕਰ ਸਕਦੇ, ਇਹ ਸੰਘਰਸ਼ਾਂ ਦੇ ਮੈਦਾਨ ਦੇ ਵਿੱਚ ਆਣ ਕੇ ਇਹ ਮਸਲੇ ਹੱਲ ਹੋ ਸਕਦੇ ਆ। ਜੇ ਹੁਣ ਟ੍ਰੇਨਾਂ ਰੁਕੀਆਂ, ਜਿਹੜੇ ਲੋਕਾਂ ਨੂੰ, ਯਾਤਰੀਆਂ ਨੂੰ ਖੱਜਲ ਖਰਾਬੀ ਹੋ ਰਹੀ ਆ, ਉਹਦਾ ਭਾਰਤ ਸਰਕਾਰ ਜ਼ਿੰਮੇਵਾਰ ਆ। ਸਾਨੂੰ ਦੋ ਹਜ਼ਾਰ ਇੱਕੀ ਤੋਂ ਅੱਜ ਤੱਕ ਇਨਸਾਫ ਨਹੀਂ ਮਿਲਿਆ, ਸਾਡੀ ਮਜਬੂਰੀ ਬਣਾਈ ਹੈ ਟ੍ਰੇਨਾਂ ਰੋਕਣ ਦੀ।
ਕੀ ਕਾਰਨ ਇੰਨਾ ਸਮਾਂ ਬੀਤ ਗਿਆ, ਅਜੇ ਤੱਕ ਇਨਸਾਫ ਕਿਉਂ ਨਹੀਂ ਮਿਲਿਆ ਲਖੀਮਪੁਰ ਖੀਰੀ ਦਾ?
ਉਹ ਬੀਜੇਪੀ ਦੇ ਚਹੇਤੇ ਬੰਦੇ ਨੇ, ਮੰਤਰੀ ਸੀ ਉਹਦਾ ਪਿਓ, ਹੁਣ ਤੇ ਹਰਿਆ। ਪਰ ਜਿਹੜੀ ਸਰਕਾਰ ਆ ਹਮੇਸ਼ਾ ਹੀ ਜਿਹੜੇ ਆਪਦੇ ਪਿੱਠੂ ਆ, ਆਪਦੇ ਜਿਹੜੇ ਮੰਤਰੀ ਸੰਤਰੀ, ਉਹਨਾਂ ਪਿੱਠ ਮਗਰ ਖਲੋਂਦੀ ਆ, ਕੋਈ ਕੋਰਟਾਂ ਵੀ ਨਹੀਂ ਉਹਨਾਂ ਤੇ ਕੋਈ ਕਰ ਪਾਉਂਦੀਆਂ। ਬੜੀ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਜਿਹ 'ਚ ਵੀਡੀਓ ਐਵੀਡੈਂਸ ਆ, ਉਹ 'ਚ ਵੀਡੀਓ ਐਵੀਡੈਂਸ ਆ ਜਿੱਦਾਂ ਉਹ ਗੱਡੀ ਚੜਾਉਂਦਾ ਕਿਸਾਨਾਂ ਤੇ, ਪਰ ਅੱਜ ਤੱਕ ਉਹਦੇ ਵਿੱਚ ਕੋਈ ਇਨਸਾਫ ਨਾ ਮਿਲੇ, ਬੜੀ ਮ- ਸ਼ਰਮ ਵਾਲੀ ਗੱਲ ਹੈ। ਇਸ ਕਰਕੇ ਜਿਹੜਾ ਇਹ ਕੰਗਣਾ ਹੋ ਗਈ ਆ, ਬਿੱਟੂ ਹੋ ਗਿਆ, ਬਿੱਟੂ ਨੂੰ ਨੇ ਇਸ ਕਰਕੇ ਲਾਇਆ ਵੀ ਇਹ ਇਹ ਸਰਦਾਰ ਆ, ਪੱਗ ਬੰਨ੍ਹਦਾ, ਪੰਜਾਬ ਤੋਂ ਆਉਂਦਾ ਤੇ ਤੂੰ ਕਿਸਾਨਾਂ ਖਿਲਾਫ ਬੋਲ। ਬਿੱਟੂ ਨੂੰ ਕਹਿਣਾ ਚਾਹੁੰਦੇ, ਆਪ ਤੇ ਦਵਾਈਆਂ ਪਾ ਪਾ ਕੇ ਪਿੱਟ ਪਿੱਟਦੇ ਜੋ ਵੀ ਆਹ ਲ- ਸਾਡੇ ਮਰ ਗਏ, ਉਹਦੇ ਚਾਰ ਤੇ ਇੱਕ ਵੀਰ ਪੱਤਰਕਾਰ ਸ਼ਹੀਦ ਹੋਇਆ, ਉਹ ਵੀ ਕਿਸੇ ਮਾਂ ਦਾ ਪੁੱਤ ਸੀ।
ਹੱਥ ਆਂਦਾ ਤੇਰਾ। ਪੱਗ ਆ ਗਈ ਵਿੱਚ।
ਇਸ ਕਰਕੇ ਇਨਸਾਫ ਤੇਰੀ ਜਿਹੜੀ ਮੋਦੀ ਸਰਕਾਰ ਆ, ਪਹਿਲਾਂ ਮੋਦੀ ਨੂੰ ਗਾਲਾਂ ਕੱਢਦਾ ਨਾ, ਅੱਜ ਉਹਨਾਂ ਦੇ ਪਾਲੇ 'ਚ ਹੋ ਕੇ ਉਹਨਾਂ ਦਾ ਚਮਚਾ ਬਣਿਆ ਵਾ। ਇਸ ਕਰਕੇ ਜਿਹੜੀ ਉਹਨਾਂ ਦੇ ਪਾਲੇ ਉਹਨਾਂ ਦੇ ਪਾਲੇ ਤੇ ਤੂੰ ਜਾ ਕੇ ਬਿਆਨਬਾਜ਼ੀ ਕਰ ਰਿਹਾ, ਇਹ ਲੋਕ ਪੰਜਾਬ ਦੇ ਤੈਨੂੰ ਕਦੀ ਮਾਫ ਨਹੀਂ ਕਰਨਗੇ ਜੀ।
ਠੀਕ।